ਏਜੰਡੇ ਤੇ ਚੱਲ ਰਹੇ ਸੀ, ਅਸੀਂ ਉਸ ਤੇ ਚੱਲਦੇ ਰਹਿਣਾ। ਉਹਦਾ ਕਾਰਨ ਇਹ ਹੈ, ਔਰ ਜਿਹੜਾ ਮੈਨੂੰ ਲੱਗਦਾ ਕਿ ਆਪਣੀ ਬਹਿਸ ਵਿੱਚ ਅਜੇ ਤੱਕ ਨਹੀਂ ਆਇਆ, ਪਰ ਆਉਣਾ ਚਾਹੀਦਾ, ਉਹ ਇਹ ਹੈ ਕਿ ਜਿਹੜਾ ਉਹਨਾਂ ਦਾ ਕਾਰਪੋਰੇਟ ਪੱਖੀ ਏਜੰਡਾ ਹੈ, ਉਹ ਉਹਨਾਂ ਨੇ ਉਸੇ ਸਪੀਡ ਦੇ ਨਾਲ ਲਾਗੂ ਕਰਨਾ, ਜਿਹਨੂੰ ਉਹ ਰਿਫਾਰਮ ਕਹਿੰਦੇ, ਸੁਧਾਰ ਕਹਿੰਦੇ ਆ। ਜਦੋਂ ਸਪੀਡ ਨਾਲ ਲਾਗੂ ਹੋਣਾ ਹੈ, ਜਿਸ ਕਰਕੇ ਲੋਕਾਂ ਦੀਆਂ ਦੁੱਖਾਂ ਤਕਲੀਫਾਂ 'ਚ ਵਾਧਾ ਹੋਣਾ ਹੈ, ਤੇ ਜਿਸ ਕਰਕੇ ਲੋਕਾਂ 'ਚੋਂ ਵਿਰੋਧ ਉੱਠਣ ਦੇ ਹੋਰ ਇਮਕਾਨਾਤ ਬਣਦੇ ਆ, ਤੇ ਜਿਸ ਕਰਕੇ ਜਿਹੜੇ ਸੋਚਣ ਵਾਲੇ ਬੁੱਧੀਜੀਵੀ ਹੈ, ਉਹ ਉਸ ਪ੍ਰੋਗਰਾਮ ਨੂੰ ਨੰਗਾ ਕਰਨ ਵਾਸਤੇ ਬਹੁਤ ਗੱਲਾਂ ਲਿਖ ਸਕਦੇ, ਲੋਕਾਂ 'ਚ ਲਿਆ ਸਕਦੇ ਆ। ਇਹਨਾਂ ਸਾਰੀਆਂ ਗੱਲਾਂ ਨੂੰ ਦਬਾਉਣ ਦੇ ਵਾਸਤੇ ਉਹਨਾਂ ਨੇ ਆਪਣਾ ਹਮਲਾ ਤੇਜ਼ ਕਰ ਦਿੱਤਾ। ਪਰ ਸੱਚਾਈ ਦਾ ਦੂਜਾ ਪਾਸਾ ਇਹ ਹੈ ਕਿ ਜੇ ਸਾਡੇ ਵੱਲੋਂ ਤਕੜੇ ਰੱਦੇ ਅਮਲ ਦਿਖਾਏ ਜਾਣਗੇ, ਤਕੜੇ ਰਿਸਪਾਂਸ ਦਿੱਤੇ ਜਾਣਗੇ ਲੋਕਾਂ ਦੇ ਪੱਧਰ ਤੇ, ਅਸੀਂ ਉਹਨਾਂ ਹਮਲਿਆਂ ਨੂੰ ਰੋਕਣ 'ਚ ਕਾਮਯਾਬ ਹੋਣ ਦਾ ਰਾਹ ਖੋਲ੍ਹਣ 'ਚ ਸਹਾਈ ਹੋਵਾਂਗੇ। ਸਾਡੇ ਵਾਸਤੇ ਮੁੱਦਾ ਇਹ ਹੈ। ਇਸ ਕਰਕੇ ਮੈਂ ਲੱਗ ਗੱਲਾਂ ਵਿਚਾਰੀਆਂ, ਉਹਨਾਂ ਗੱਲਾਂ ਦੇ ਵਿੱਚ ਮੈਂ ਤੁਹਾਡੇ ਨਾਲ ਚਾਰ ਪੰਜ ਸੁਝਾਅ ਇੱਕ ਵਾਰੀ ਫੇਰ ਰੱਖਣੇ ਚਾਹੁੰਦਾ। ਤਾਂ ਨੰਬਰ 1, ਜਿਹੜਾ ਨਵੇਂ ਫੌਜਦਾਰੀ ਕਾਨੂੰਨਾਂ ਦੇ ਸਬੰਧ ਦੇ ਵਿੱਚ ਜੋ 1 ਜੁਲਾਈ ਤੋਂ ਲਾਗੂ ਹੋ ਰਹੇ ਹੈ, ਉਸ ਸਬੰਧ ਵਿੱਚ ਜਿਹੜੇ ਸੁਝਾਅ ਆਏ ਸੀਗੇ ਕਿ ਸਾਨੂੰ ਤੁਰੰਤ ਕੋਈ ਨਾ ਕੋਈ ਉਹਨਾਂ ਕਾਪੀਆਂ ਸਾੜਨ ਦਾ ਪ੍ਰੋਟੈਸਟ ਕਰਨਾ ਚਾਹੀਦਾ ਜ਼ਿਲ੍ਹਾ ਪੱਧਰ ਤੇ, ਮੈਂ ਆਪਣੇ ਵੱਲੋਂ ਇਹ ਸੁਝਾਅ ਦੇਣਾ ਚਾਹੂੰਗਾ ਕਿ ਦਿਨ ਬਹੁਤ ਥੋੜ੍ਹੇ ਹੈ। ਅੱਜ 26 ਤਰੀਕ ਹੋ ਗਈ ਹੈ, ਸਾਡੇ ਕੋਲ ਜਾਂ ਤਾਂ 28 ਤਰੀਕ ਬਚਦੀ ਹੈ ਜਾਂ 29 ਵੀ ਸੈਟਰਡੇ ਆ ਜਾਂਦਾ ਫਿਰ ਉਸ ਤੋਂ ਅੱਗੇ, ਤੇ ਜਾਂ ਸਾਡੇ ਕੋਲ ਪਹਿਲੀ ਹੈ। ਮੈਂ ਸਮਝਦਾ ਕਿ ਪਹਿਲੇ ਦਿਨ ਜ਼ਿਆਦਾ ਸਿੰਬੋਲਿਕ ਹੈ। ਅਸੀਂ ਕੋਈ ਇੱਕ ਦਿਨ ਪਹਿਲਾਂ ਸਾੜ ਕੇ ਰੋਕ ਤਾਂ ਲੈਣਾ ਨਹੀਂ ਗਾ। ਇੱਕ ਪਾਸੇ ਅਗਰ ਉਹ ਅਫੀਸ਼ੀਅਲੀ ਲਾਗੂ ਵੀ ਕਰਨਗੇ ਉਹ, ਤੇ ਪਹਿਲੀ ਨੂੰ ਹੀ ਅਸੀਂ ਅਗਰ ਕਾਪੀਆਂ ਸਾੜਦੇ ਹਾਂ, ਤਾਂ ਆਪਣੇ ਤੌਰ ਤੇ ਇੱਕ ਸਿੰਬਲ ਦੇ ਤੌਰ ਤੇ ਤੇ ਸਾਡੇ ਪ੍ਰੋਟੈਸਟ ਦੇ ਤੌਰ ਤੇ ਸਾਡਾ ਪ੍ਰੋਟੈਸਟ ਉਹਨਾਂ ਦੇ ਖਿਲਾਫ ਰਜਿਸਟਰ ਹੋ। ਪਰ ਉਸ ਦਿਨ ਅਸੀਂ ਇਸ ਗੱਲ ਦਾ ਬਹੁਤ ਫੈਸਲਾ ਕਰਕੇ ਉੱਠੀਏ ਇੱਥੋਂ ਕਿ ਜੇ ਅਸੀਂ ਉਹਦੀਆਂ ਕਾਪੀਆਂ ਸਾੜਾਂਗੇ, ਉਹਨਾਂ ਕਾਨੂੰਨਾਂ ਨੂੰ ਲੋਕ ਵਿਰੋਧੀ ਕਹਿਣ ਦਾ, ਉਹਨਾਂ ਕਾਨੂੰਨਾਂ ਨੂੰ ਇਹ ਦੇਖਣ ਦਾ ਕਿ ਉਹ ਇੱਥੇ ਪੁਲਿਸ ਦਾ ਰਾਜ ਸਥਾਪਿਤ ਕਰਨ ਜਾ ਰਹੇ ਹੈ, ਉਹਦੀ ਡਿਟੇਲਸ ਬਾਅਦ 'ਚ ਸਾਂਝੀਆਂ ਕੀਤੀਆਂ ਜਾ ਸਕਦੀਆਂ। ਤੇ ਉਹਦੇ ਨਾਲ ਜਿਹੜਾ ਇਹ UAPA ਥੱਲੇ ਇਸ ਵੇਲੇ ਇਮੀਡੀਏਟ ਖਤਰਾ ਖੜ੍ਹਾ ਹੋਇਆ ਗਿਆ ਹੈ ਅਰੁੰਧਤੀ ਤੇ ਤੇ ਪ੍ਰੋਫੈਸਰ ਹੁਸੈਨ ਤੇ ਕੇਸ ਦਰਜ ਕਰਨ ਦਾ, ਇਸ ਨੂੰ ਅਸੀਂ ਪ੍ਰਮੁੱਖ ਮੰਗ ਦੇ ਤੌਰ ਤੇ ਉਭਾਰਦੇ ਹੋਏ ਤੇ ਨਾਲ ਅਸੀਂ ਨਵੇਂ ਫੌਜਦਾਰੀ ਕਾਨੂੰਨਾਂ ਦੀਆਂ ਕਾਪੀਆਂ ਸਾੜੀਏ। ਇੱਕ ਸੁਝਾਅ ਮੇਰਾ ਇਹ ਹੈ। ਦੂਸਰਾ ਸੁਝਾਅ ਇਹ ਹੈ ਕਿ ਜਿੰਨੀ ਜਲਦੀ ਹੋ ਸਕੇ, ਇਸ ਗੱਲ ਦਾ ਧਿਆਨ ਹੈ ਸਭ ਨੂੰ ਕਿ ਝੋਨੇ ਦੀ, ਜੀਰੀ ਦੀ ਬਿਜਾਈ ਅੱਜ ਕੱਲ੍ਹ ਹੋ ਰਹੀ ਹੈ। ਉਹ ਮੇਰਾ ਖਿਆਲ ਹੈ ਕਿ ਗੱਲ ਦੇਖੀ ਜਾ ਸਕਦੀ ਹੈ। ਜਿੰਨੀ ਜਲਦੀ ਅਸੀਂ ਤਿਆਰੀ ਕਰਕੇ ਇੱਕ ਵੱਡੀ ਕਨਵੈਨਸ਼ਨ, ਜਿਹੜੀ ਪਹਿਲਾਂ ਅਸੀਂ ਜਲੰਧਰ ਕੀਤੀ ਸੀ, ਜਲੰਧਰ ਦਾ ਇੱਕ ਸੁੱਖ ਹੈ ਕਿ ਉੱਥੇ ਵੱਡਾ ਹਾਲ ਹੈ, ਕਿ ਜਲੰਧਰ ਜਾਂ ਆਪਾਂ ਹੋਰ ਵੀ ਥਾਂ ਸੋਚ ਲਓ, ਕਿ ਮੇਰਾ ਖਿਆਲ ਹੈ ਕਿ ਅਗਰ 10-12 ਜੁਲਾਈ ਤੱਕ, ਇਹ ਟੈਂਟੇਟਿਵ ਹੈ, ਇਹਦੇ ਵਾਸਤੇ ਕੁਝ ਵੀ ਆਪਾਂ ਹੋਰ ਤਰੀਕ ਸੋਚ ਸਕਦੇ ਹਾਂ, ਕਿ ਕਨਵੈਨਸ਼ਨ ਅਰੁੰਧਤੀ ਤੇ ਹੁਸੈਨ ਤੇ ਕੇਸ ਦਰਜ ਕਰਨ ਦੇ ਖਿਲਾਫ, ਇਹ ਨਵੇਂ ਫੌਜਦਾਰੀ ਕਾਨੂੰਨ ਲਾਗੂ ਕਰਨ ਦੇ ਖਿਲਾਫ, ਜਾਂ ਜਿਹੜੇ ਇਹੋ ਜਿਹੇ ਹੋਰ ਕਾਨੂੰਨ ਲਿਆਂਦੇ ਜਾ ਰਹੇ ਕਿਰਤੀ ਕੋਡ ਹੋਣ, ਉਹਨਾਂ ਦੇ ਖਿਲਾਫ ਅਸੀਂ ਉਹ ਵੱਡੀ ਕਨਵੈਨਸ਼ਨ ਕਰਕੇ ਅਸੀਂ ਇੱਕ ਵੱਡਾ ਮੁਜ਼ਾਹਰਾ ਜ਼ਰੂਰ ਉਸ ਥਾਂ ਤੇ ਕਰੀਏ। ਮੈਂ ਇੱਕ ਗੱਲ ਸਾਫ਼ ਕਰਨੀ ਚਾਹੁੰਦਾ ਕਿ ਜਦੋਂ ਅਸੀਂ
ਹਾਂ ਬਈ ਚਾਹੇ ਕੋਈ ਬੁੱਧੀਜੀਵੀ ਹੈ, ਚਾਹੇ ਕੋਈ ਮਤਲਬ ਲੋਕ ਪੱਖੀ ਲੇਖਕ ਹੈ, ਚਾਹੇ ਕੋਈ ਲੋਕ ਪੱਖੀ ਕੰਮ ਹੈ, ਕਿਸਾਨ ਆਗੂ ਹੈ, ਚਾਹੇ ਮਜ਼ਦੂਰ ਆਗੂ ਆ, ਉਹਨਾਂ ਦੀ ਜ਼ਮਾਨਬੰਦੀ ਕਰਕੇ ਜੇਲ੍ਹਾਂ ਵਿੱਚ ਬੰਦ ਕਰਿਆ ਜਾਵੇ, ਲੋਕਾਂ ਨੂੰ ਉਹਨਾਂ ਦਾ ਲਿੰਕ ਤੋੜਿਆ ਜਾਵੇ, ਤਾਂ ਕਿ ਜਿਹੜੀਆਂ ਲੋਕ ਮਾਰੂ ਨੀਤੀਆਂ ਨੇ, ਮਤਲਬ ਜਿਹੜੀਆਂ ਚਾਹੇ ਭਾਜਪਾ ਹੈ, ਚਾਹੇ ਉਹ ਮਤਲਬ 1991 ਤੇ ਜਿਹੜੇ ਲੋਕਾਂ ਤੋਂ ਹੱਕ ਖੋਹ ਕੇ, ਲੋਕਾਂ ਦੀ ਕਿਰਤ ਲੁੱਟ ਕੇ ਉਹ ਕਾਨੂੰਨ ਲਾਗੂ ਕਰਨੇ ਚਾਹੁੰਦੇ ਆ, ਇਹਦੇ ਮਗਰ ਉਹਨਾਂ ਦੀ ਲਾਲਸਾ ਇਹੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ। ਹਾਂਜੀ ਸਰ, ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀ, ਮੀਟਿੰਗ ਹੋਈ ਆ, ਇਹ ਕਿਸ ਸੰਬੰਧ ਸੀ ਤੇ ਕੀ ਪ੍ਰੋਗਰਾਮ ਉਲੀਕੇ ਗਏ ਅੱਜ ਕੱਲ੍ਹ?
ਉਹਦੇ ਵਿੱਚ ਇਹ ਹੈ ਕਿ ਜਿਹੜਾ ਮੇਨ ਮੁੱਦਾ ਹੈ, ਹਾਂਜੀ, ਕਿ ਪਿਛਲੇ ਬਹੁਤ ਸਮੇਂ ਤੋਂ UAPA ਜਿਹੜਾ ਹੈ ਤੇ PMLA, ਉਹ ਬਹੁਤ ਮਿਸਯੂਜ਼ ਹੋ ਰਿਹਾ। ਜੀ। ਔਰ ਉਹਦਾ ਆਖਰੀ ਜਿਹੜੀ ਸੱਟ ਮਾਰੀ 4 ਜੂਨ ਤੋਂ ਬਾਅਦ, ਜੀ, ਉਹ ਉਹਨਾਂ ਨੇ ਅਰੁੰਧਤੀ ਰਾਏ, ਜਿਹੜੀ ਕਿ ਇੰਟਰਨੈਸ਼ਨਲ ਹੈ, ਹਿਊਮਨ ਰਾਈਟ ਦੇ ਵਿੱਚ ਵੀ ਹੈ, ਉਹ ਜਿੱਥੇ ਲੋਕਾਂ ਦੇ ਦੁੱਖ ਹੁੰਦੇ ਉੱਥੇ ਖੜ੍ਹੀ ਹੁੰਦੀ ਹੈ, ਜੀ, ਉਹ ਲਿਖਦੀ ਵੀ ਹੈ।
ਰਾਈਟਰ
ਔਰ ਉਹਦੇ ਨਾਲ professorsaukathushan ਕਸ਼ਮੀਰ ਤੋਂ, ਜਿਹੜੇ ਇੰਟਰਨੈਸ਼ਨਲ ਲਾਅ ਦੇ ਪ੍ਰੋਫੈਸਰ ਨੇ, ਜੀ, ਜਿਨ੍ਹਾਂ ਨੇ ਹਿਊਮਨ ਰਾਈਟਸ ਇਨ ਇਸਲਾਮ ਦੀ ਕਿਤਾਬ ਲਿਖੀ ਹੋਈ ਹੈ, ਉਹਨਾਂ ਨੂੰ ਇਹਨਾਂ ਨੇ ਮਤਲਬ ਹਮਲਾ ਕੀਤਾ ਹੈ। ਸੋ ਪਹਿਲਾ ਇਹ ਹੈ ਕਿ UAPA ਨੂੰ, ਔਰ ਹੁਣ ਉਹਦਾ ਜਿਹੜਾ ਅਗਲਾ ਪੱਖ ਹੈ, ਉਹ ਹੈ ਕਿ ਵੀ 1 ਜੁਲਾਈ ਤੋਂ ਕਹਿ ਰਹੇ ਕਿ ਅਸੀਂ ਨਵੇਂ ਫੌਜਦਾਰੀ ਕਾਨੂੰਨ ਲਿਆਉਣੇ। ਜਿਹੜੇ ਨਵੇਂ ਫੌਜਦਾਰੀ ਕਾਨੂੰਨਾਂ ਵਿੱਚ ਉਹੀ UAPA ਜਿਹੜਾ ਹੈ, ਉਹ ਆਮ ਥਾਣੇਦਾਰ ਦੇ ਹੱਥ ਵਿੱਚ ਫੜਾ ਦਿੱਤਾ ਉਹਨਾਂ ਨੇ ਕਿ ਕਿਸੇ ਹੋਰ ਕੋਲੋਂ ਪੁੱਛਣ ਦੀ ਲੋੜ ਨਹੀਂ। ਔਰ ਫਿਰ ਹੈ ਕਿਉਂਕਿ ਸੁਪਰੀਮ ਕੋਰਟ ਨੇ ਬਹੁਤ ਸਾਰੀਆਂ ਬੰਦਿਸ਼ਾਂ ਲਾਈਆਂ ਸੀ ਕਿ ਜਿਹੜਾ ਸਡੀਸ਼ਨ ਹੈ, ਇਹ ਮਤਲਬ ਰਿਪਬਲਿਕ ਵਿੱਚ ਨਹੀਂ ਹੁੰਦਾ, ਕਿ ਤੁਸੀਂ ਸਰਕਾਰ ਦੇ ਖਿਲਾਫ ਸਾਜ਼ਿਸ਼ ਕਰ ਰਹੇ ਹੋ, ਇਹ ਨਹੀਂ ਹੁੰਦਾ। ਉਹਨਾਂ ਨੇ ਹੁਣ ਉਲਟਾ ਕਰ ਲਿਆ ਕਿ ਹੁਣ ਤੁਸੀਂ ਸੋਵਰਨਿਟੀ, ਪ੍ਰਭੂਸੱਤਾ ਅਤੇ ਇੰਟੈਗ੍ਰਿਟੀ ਦੇ ਉੱਤੇ ਮਤਲਬ ਤੁਹਾਡੀ ਕੋਈ ਵੀ ਗੱਲ ਵਿਗਾੜ ਕੇ ਕਹੀ ਜਾ ਸਕਦੀ ਹੈ। ਇਹ ਜੀ ਤੁਸੀਂ ਜੋ ਹੁਣ ਹੋ ਰਿਹਾ, ਮਤਲਬ ਜੇ ਅਰੁੰਧਤੀ ਰਾਏ ਤੇ ਉਹ ਇੱਕ ਇੰਡੀਕੇਟਰ ਹੈ ਕਿ ਔਰ ਉਹਦੇ ਵਿੱਚ ਥਾਣੇਦਾਰ ਨੂੰ ਸਾਰੀਆਂ ਪਾਵਰਸ ਦੇ ਦਿੱਤੀਆਂ ਗਈਆਂ। ਔਰ ਜਿਹਦੇ ਵਿੱਚ ਇਹ ਹੈ ਕਿ ਕਿਹਾ ਇਹ ਗਿਆ ਕਿ ਇਹ ਅਸੀਂ ਅੰਗਰੇਜ਼ ਰਾਜ ਦੇ ਕਾਨੂੰਨ ਖਤਮ ਕਰ ਰਹੇ ਹਾਂ, ਲੇਕਿਨ ਜੇ ਉਹ ਧਿਆਨ ਨਾਲ ਦੇਖੋ ਕਿ ਉਹ ਰੌਲਟ ਐਕਟ ਨੂੰ ਵਾਪਸ ਹੋਰ ਵੀ ਭਿਆਨਕ ਰੂਪ ਨਾਲ
ਲਿਆਂਦਾ ਜਾ ਰਿਹਾ।
ਸੋ ਇਹਦੇ ਉੱਤੇ ਸਾਡਾ ਸੀ, ਜਿਹਦੇ 'ਚ ਇਹ ਪ੍ਰੋਗਰਾਮ ਬਣਿਆ ਹੈ ਕਿ ਅਸੀਂ ਪਹਿਲਾਂ ਤੇ ਮਤਲਬ ਦੋਨੋਂ ਜਿਹੜੇ ਦਾਨਿਸ਼ਮੰਦ ਲੋਕ ਨੇ, ਪੜ੍ਹੇ ਬੁੱਧੀਜੀਵੀ ਨੇ, ਉਹਨਾਂ ਦੇ ਉੱਤੇ ਜਿਹੜਾ UAPA ਤੇ ਹੋਰ ਜਿਨ੍ਹਾਂ ਤੇ ਵੀ UAPA ਲੱਗਾ ਹੈ, ਉਹਨੂੰ ਵਿਡਰਾ ਕਰਨ ਦੀ ਡਿਮਾਂਡ ਕਰਾਂਗੇ। ਔਰ ਨਾਲ ਹੀ ਇਹ 1 ਜੁਲਾਈ ਨੂੰ ਜਿਹੜੇ ਨਵੇਂ ਫੌਜਦਾਰੀ ਕਾਨੂੰਨ ਨੇ, ਉਹਨਾਂ ਨੂੰ ਲੋਕ ਪ੍ਰੋਟੈਸਟ ਦੇ ਤੌਰ ਤੇ ਸਾੜਨਗੇ ਕਿ ਅਸੀਂ ਐਕਸੈਪਟ ਨਹੀਂ ਕਰਦੇ, ਕਿਉਂਕਿ ਜਿਵੇਂ ਉਹਨਾਂ ਨੂੰ ਪਾਸ ਕੀਤਾ ਗਿਆ, ਉਹ ਵੀ ਬਹੁਤ ਹੀ ਗੈਰ ਜਮਹੂਰੀ ਤਰੀਕੇ ਨਾਲ ਪਾਸ ਕੀਤਾ ਗਿਆ। ਪਹਿਲਾਂ ਇੱਕ ਦਿੱਤਾ ਔਰ ਉਹ ਤੋਂ ਬਾਅਦ ਇੱਕਦਮ ਵੀ ਉਹ ਅਸੀਂ ਹਟਾਤਾ, ਦੂਜਾ ਤੁਹਾਨੂੰ ਦੇ ਦਿੱਤਾ। ਜੀ। ਔਰ ਬਹਿਸ ਕਰਨ ਦੇ ਬਜਾਏ ਉਦੋਂ ਸਾਰੀ ਆਪੋਜੀਸ਼ਨ ਨੂੰ ਮਤਲਬ ਬਰਖਾਸਤ ਕਰ ਦਿੱਤਾ ਹੋਇਆ। ਤੋ ਇਹ ਇਸ ਕਰਕੇ ਮਤਲਬ ਜਿਹੜਾ 1 ਜੁਲਾਈ ਨੂੰ ਔਰ ਉਸ ਤੋਂ ਬਾਅਦ ਇਹਦੇ ਤੇ ਲਗਾਤਾਰ ਲੋਕਾਂ ਨੂੰ ਐਜੂਕੇਟ ਕਰਨਾ, ਕਿਉਂਕਿ ਇਹਦਾ ਬਚਾਅ ਜਿਹੜਾ ਹੈ ਉਹ ਲੋਕ ਖੁਦ ਹੀ ਕਰ ਸਕਦੇ, ਏਕਤਾ ਵਿੱਚ ਹੋ ਸਕਦਾ।
ਠੀਕ ਹੈ। ਅੱਜ ਕਿੰਨੀਆਂ ਕੁ ਜਥੇਬੰਦੀਆਂ ਆਈਆਂ ਸੀਗੀਆਂ ਜੀ ਤੇ ਕਿਸ ਜਥੇਬੰਦੀ ਦੇ ਸੱਦੇ ਤੇ ਜਿਹੜਾ ਇਹ ਆਪਣਾ 1 ਜੁਲਾਈ ਨੂੰ ਪ੍ਰੋਟੈਸਟ ਹੋਣਾਗਾ?
ਅੱਜ
ਆਪਣਾ ਨਾਮ ਵੀ ਦੱਸ ਦਿਓ ਸਰ।
ਪਰਮਿੰਦਰ ਸਿੰਘ, ਜਮਹੂਰੀ ਅਧਿਕਾਰ ਸਭਾ ਪੰਜਾਬ। ਜੀ। ਅੱਜ ਜਮਹੂਰੀ ਅਧਿਕਾਰ ਸਭਾ ਪੰਜਾਬ ਤੇ ਤਰਕਸ਼ੀਲ ਸੁਸਾਇਟੀ ਪੰਜਾਬ ਨੇ ਸਾਂਝੇ ਤੌਰ ਤੇ ਪੰਜਾਬ ਦੀਆਂ ਜਿਹੜੀਆਂ ਜਮਹੂਰੀ ਮਾਸ ਜਥੇਬੰਦੀਆਂ, ਉਹਨਾਂ ਨੂੰ ਸੱਦਾ ਦਿੱਤਾ ਸੀ ਜੀ, ਤਾਂ ਕਿ ਜਿਸ ਕਿਸਮ ਦਾ ਗ੍ਰਿਫਤਾਰੀ ਕਰਨ ਦਾ UAPA ਥੱਲੇ ਹਮਲਾ, ਜੀ, ਉਹ ਅਰੁੰਧਤੀ ਰਾਏ ਤੇ ਪ੍ਰੋਫੈਸਰ ਸ਼ੌਕਤ ਹੁਸੈਨ ਦੇ ਖਿਲਾਫ ਸਰਕਾਰ ਨੇ ਸ਼ੁਰੂ ਕੀਤਾ, ਜੀ, ਉਹਦੇ ਖਿਲਾਫ ਆਪਣੀ ਆਵਾਜ਼ ਉਠਾਉਣ ਦੇ ਵਾਸਤੇ ਤੇ ਸਰਕਾਰ ਨੂੰ ਆਪਣੇ ਕਦਮ ਪਿਛਾਂਹ ਚੱਕਣ ਵਾਸਤੇ ਮਜਬੂਰ ਕਰਨ ਦੇ ਵਾਸਤੇ, ਜੀ, ਇਹ ਅੱਜ ਦੀ ਮੀਟਿੰਗ ਕੀਤੀ ਗਈ ਸੀਗੀ। ਇਹਦੇ 'ਚ ਪੰਜਾਬ ਦੀਆਂ ਲਗਭਗ ਸਮੁੱਚੀਆਂ
65 ਜਥੇਬੰਦੀਆਂ।
ਕਿਸਾਨਾਂ ਦੀਆਂ, ਖੇਤ ਮਜ਼ਦੂਰਾਂ ਦੀਆਂ, ਅਧਿਆਪਕਾਂ ਦੀਆਂ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਸ਼ਾਮਲ ਹੋਈਆਂ, ਲਗਭਗ 65 ਦੀ ਗਿਣਤੀ 'ਚ ਉਹਨਾਂ ਦੀ ਬਣਦੀ ਹੈ। ਜੀ। ਤੇ ਉਹਨਾਂ ਨੇ ਜਿਹੜਾ ਫੈਸਲਾ ਕੀਤਾ ਹੈ, ਜੀ, ਉਹ ਫੈਸਲਾ ਇਹ ਕੀਤਾ ਹੈ ਕਿ ਇਹਨਾਂ ਸੰਭਾਵਿਤ ਗ੍ਰਿਫਤਾਰੀਆਂ ਦੇ ਖਿਲਾਫ ਤੇ ਜੋ ਨਵੇਂ ਫੌਜਦਾਰੀ ਕਾਨੂੰਨ 1 ਜੁਲਾਈ ਲਾਗੂ ਕੀਤੇ ਜਾ ਰਹੇ ਹੈ, ਉਸ ਦੇ ਖਿਲਾਫ 1 ਜੁਲਾਈ ਨੂੰ, ਜੀ, ਜਿਹੜੇ ਨਵੇਂ ਫੌਜਦਾਰੀ ਕਾਨੂੰਨ ਹੈ, ਠੀਕ, ਉਹਨਾਂ ਦੀਆਂ ਕਾਪੀਆਂ ਅਸੀਂ ਡਿਸਟ੍ਰਿਕਟ ਤੇ ਤਹਿਸੀਲ ਹੈੱਡਕੁਆਰਟਰ ਤੇ ਸਾੜਾਂਗੇ ਤੇ ਉਸ ਤੋਂ ਬਾਅਦ 21 ਜੁਲਾਈ ਨੂੰ ਇੱਕ ਵੱਡੀ ਲੋਕ ਕਨਵੈਨਸ਼ਨ ਜਿਹੜੀ ਹੈਗੀ ਹੈ, ਜੀ, ਉਹ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਵਿਖੇ ਕੀਤੀ ਜਾਵੇਗੀ, ਜਿਹਦੇ ਵਿੱਚ ਇਸ ਮਸਲੇ, ਇਹ ਸਾਰਾ ਜਿਹੜੀ ਸਿਚੁਏਸ਼ਨ ਹੈ, ਇਹਦੇ ਬਾਰੇ ਵਿਚਾਰ ਪ੍ਰਗਟ ਕਰਦੇ ਹੋਏ, ਜੀ, ਜਿਹੜੀਆਂ ਇਹ ਜ਼ਾਲਮ ਕਦਮ ਹੈਗੇ ਮੋਦੀ ਸਰਕਾਰ ਦੇ, ਉਹਦੇ ਖਿਲਾਫ ਆਵਾਜ਼ ਬੁਲੰਦ ਕਰਦੇ ਹੋਏ ਉਹ ਤੇ ਮੁਜ਼ਾਹਰਾ ਵੀ ਨਾਲ ਕੀਤਾ ਜਾਵੇਗਾ।
ਠੀਕ।
ਬਹੁਤ ਮਿਹਰਬਾਨੀ।
ਬਹੁਤ ਧੰਨਵਾਦ।